ਇਹ ਕੀ ਬਣਾਉਂਦੀ? ਚਾਹ? ਚਾਹ ਦੁੱਧ ਕਟੋਰੇ 'ਚ ਰੱਖੇ ਮਾਸਾ ਜੀ। ਮਿਰਚ ਖਿਲਾ ਉਹਨੂੰ। ਮਿਰਚ ਖਿਲਾਈ, ਫੇਰ ਹੀ ਬੋਲੇਗਾ। ਸੁੱਕੇ ਮਟਰ ਖਿਲਾ ਆਂਦੀ। ਮਿੱਠੂ ਤਿਆਰ ਹੋ ਗਿਆ ਸਾਡਾ। ਮਿੱਠੂ, ਤੂੰ ਬੋਲਣਾ ਕਦੋਂ ਆ? ਬੋਲਣਾ ਵੀ ਸਿਖਾ। ਮਿਲੀ ਹੁਣ ਰੋਜ਼ ਦੁੱਧ ਪੀਂਦੀ ਆ। ਪੱਤੀ ਪਾ ਵਿੱਚ। ਬਿਊਟੀ ਪਾਰਲਰ ਨਹੀਂ ਜਾਣਾ? ਕਦੋਂ? ਤੂੰ ਕਹਿੰਦੀ ਅੱਜ ਜਾਣਾ। ਪ੍ਰੈਕਟੀਕਲ ਦੇ ਆਈ? ਅਸੀਂ ਚਲੇ ਅਸੀਂ ਕੰਮ ਤੇ। ਰੋਟੀ ਪਾ ਤੀ ਆ? ਰੋਟੀ?
ਹਾਂ।
ਖੋਲ ਇਹਨੂੰ। ਸਕੂਲੇ ਜਾਂਦੀ ਤੇ ਬੈਗ ਪਾ ਕੇ ਮੋਢੇ ਤੇ ਬਹਿ ਗਈ ਆ। ਚਾਰਜ ਲੈ ਲਿਆ ਭਲਾ ਮੈਂ? ਚਾਬੀ ਇੱਥੇ ਰੱਖ ਦੇ। ਸਕੂਲੇ ਨਹੀਂ ਗਈ ਮਾਕੂ? ਸਕੂਲੇ ਜਾ। ਚਾਬੀ।
ਚੱਲ।
ਚੱਲ।
ਚੱਲ ਛੁੱਟੀ ਤੇ ਪਾਈ ਦੀ ਮਾਂ ਨੇ ਚੱਪਲ ਪਾਈ ਦੀ। ਨੰਗੇ ਪੈਰੀਂ ਫਿਰਦੇ ਰਹੇ। ਬੜੇ ਪੈਰ ਗੰਦੇ ਮਾਰੇ ਨਾ।
ਸਕੂਲੇ ਚਲੀ, ਸਕੂਲੇ। ਆਂਟੀ ਕਿਹਨਾਂ ਨੇ ਸਕੂਲੇ? ਜੁੱਤੀ ਪਾ, ਜੁੱਤੀ ਪਾ, ਸਕੂਲੇ ਜਾਣਾ। ਸਕੂਲੇ ਜਾਣਾ, ਜਦੋਂ ਜਾਏ ਉਦੋਂ ਪਾ ਜਾਏ ਨਾ।
ਪਾਪਾ, ਮੇਰੀ ਬੂਟ ਨਾ ਦੇ।
ਕੀ ਲੈਣਾ? ਕੀ ਲੈਣਾ?
ਮੇਰੀ ਚਿੱਟੀ ਬੂਟ ਨਾ ਦੇ।
ਚਿੱਟੇ ਬੂਟ ਲੈਣਾ? ਚਿੱਟੇ ਬੂਟ ਵੀ ਲੈ ਦਾਂਗਾ ਪੁੱਤ, ਪਹਿਲੇ ਸਕੂਲੇ ਤੇ ਜਾ। ਚੱਲ ਆ ਬੈਠ ਜਾ।
ਚਿੱਟੇ ਬੂਟ ਪਹਿਲੇ ਹੀ। ਪਹਿਲਾਂ ਜਾ ਸਹੀ, 4-5 ਦਿਨ ਬਹਿ। ਓ। ਮਾਕੂ ਚਲੀ ਸਕੂਲੇ, ਚਲੀ ਸਕੂਲੇ।
ਉਧਰ ਨੂੰ ਚਾਬੀ ਲਾਣੀ ਸੀ।
ਚੱਲ ਸਾਡਾ ਸਕੂਲੇ ਹੁਣ ਉਹਨੂੰ ਲੈ ਕੇ ਆਣਾ, ਹੁਣ ਤੈਨੂੰ ਲੈ ਕੇ ਆਣਾ ਸਕੂਲੇ, ਜਾ ਹੁਣ।
ਨਹਾਈ ਨਹਾਈ ਕਰਨੀ ਆ। ਨਹਾਈ ਨਹਾਈ ਕਰਨੀ ਆ, ਫਿਰ ਜਾਣਾ ਸਕੂਲੇ। ਫਿਰ ਨਹਾਈ ਕਰਨੀ ਆ। ਬੜੇ ਕੰਨ ਇੱਕ ਦੇ। ਤੇ ਪਾਪਾ ਨੂੰ, ਪਾਪਾ ਨੂੰ।
ਮੈਨੂੰ ਤਾਂ ਨੂਡਲ। ਕੌਣ ਲੈ ਕੇ ਮਿਲੀ? ਤੂੰ ਲੈ ਗਈ ਆ?
ਦੋ।
ਹਲੋ ਬਲਬ। ਆਹ ਚਲਾਣਾ। ਮੱਕੂ, ਮੈਨੂੰ ਵੀ ਦੇ ਨਿਊਡਲ। ਇਹ ਖਾ ਵੀ ਲਏ ਪਹਿਲਾਂ ਸਾਡੇ ਆਂਦੇ ਤੋਂ ਪਹਿਲਾਂ ਹੀ। ਸਾਡੇ ਆਂਦੇ ਤੋਂ ਪਹਿਲਾਂ ਹੀ ਖਾ ਲਏ।
ਹੁਣ ਮੁੱਕ ਵੀ ਗਿਆ ਨਾ ਥੋੜੇ ਹੀ।
ਯਾਰ ਕੱਢ ਨਿਕਲਣ ਕਿਦਾਂ ਮੈਂ ਜੇਬੇ ਚੋਂ।
ਤੈਨੂੰ ਕਿਹੜੇ ਕੰਨੇ ਜੇਬੇ ਪਾ।
ਅਗਲੀ ਰਿਪੋਰਟ ਆ। ਸਿੱਧਾ ਹੀ ਆ।
ਪਹਿਲੇ ਪੀਲਾ ਜਿਹਾ, ਪਹਿਲੇ ਚਿੱਟਾ ਹੈ।
ਉਹ ਨਹੀਂ ਚੱਲਦਾ? ਚਲਾ ਕੇ ਚੱਲਦਾ। ਪੱਖਾ ਵੀ ਹੋ ਗਿਆ ਸਾਡੇ ਤੇ, ਕਿੰਨਾ ਘੱਟਾ ਵਾਂ ਪੈ ਗਿਆ। ਕਿਸੇ ਦਿਨ ਕਰਾਂਗੇ ਸਾਫ਼, ਮਿਲੀ ਨੂੰ ਲਾਵਾਂਗੇ, ਸਾਫ਼ ਕਰਾਂਗੇ।
ਸਭ ਠੀਕ ਠਾਕ।
ਤੋਤਾ ਕੋ ਰੱਖਿਆ ਮੇਰੇ ਇੱਧਰ ਤੋਤਾ?
ਅੱਜ ਮੰਮੀ ਬਾਹਰ ਗਈ।
ਤੂੰ ਨਹੀਂ ਗਈ ਜਨਮ ਦਿਨ ਤੇ?
ਠੀਕ ਠਾਕ, ਸਭ ਠੀਕ ਠਾਕ, ਵਧੀਆ। ਤੁਸੀਂ ਸੁਣਾਓ ਆਪਣਾ।
ਓ ਲਾ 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 ਲਾ।
ਨਹੀਂ, ਨਹੀਂ, ਇਹਨੂੰ ਕਰ।
ਹਾਂਜੀ। ਹਾਂਜੀ, ਹਾਂਜੀ, ਕੰਮ
ਚਾਚਾ ਚੱਲ ਗਿਆ।
ਠੀਕ ਹੀ ਅੱਜ ਕੱਲ੍ਹ ਵੈਸੇ ਕੰਮ ਥੋੜਾ
ਤੂੰ ਵੀ ਚੱਲ ਜਾਂਦੀ, ਤੂੰ ਉਹ ਘਰ ਕੀ ਕਰਦੀ ਆ? ਤੂੰ ਕੀ ਘਰ ਕਰਦੀ?
ਮੈਂ ਗਈ, ਮੇਰਾ ਦਿਲ।
ਗਾਇਸ, ਆ ਬਲਬ ਲੈ ਕੇ ਆਈ, ਲਾਣੇ ਇੱਥੇ। ਬਲਬ ਸਾਡਾ ਖਰਾਬ ਹੋ ਗਿਆ ਛੋਟਾ।
ਹੋਰ ਸਭ ਠੀਕ ਹੈ?
ਵਾਈਟ। ਖੋਲੇ ਵਿੱਚੋਂ ਚਿੱਟਾ ਕਿਹੜਾ ਪੀਲਾ ਉਹ ਦਿੱਤਾ ਉਹਨੇ, ਕਿਹੜਾ ਕਲਰ ਦਾ?
ਬਸ ਠੀਕ ਹੈ, ਵਧੀਆ।
ਪੀਲਾ।
ਦੇਖਾਂ ਭਲਾ ਪੀਲਾ ਕਿਹੜਾ ਲਾਲ ਆ ਕਿਹੜਾ, ਰੰਗ ਬਰੰਗੇ ਹੁੰਦੇ ਨਾ।
ਹੋਰ ਨਿਆਣੇ ਠੀਕ ਹੈ?
ਆ ਪੀਲਾ, ਪੀਲਾ, ਪੀਲਾ।
ਘਰ ਭਾਬੀ, ਪਰਿਵਾਰ ਠੀਕ ਹੈ?
ਮਾਕੂ, ਤੂੰ ਕੀ ਲਿਖਦੀ ਮਾਕੂ? ਆ ਰਿਪੋਰਟ ਤੇ ਲਿਖੀ ਜਾ ਤੂੰ।
ਮਾੜਾ ਮੋਟਾ।
ਕਾਪੀ ਲੈ ਆ, ਕਾਪੀ ਤੇ ਲਿਖ। ਕਾਪੀ ਲਿਖਿਆ ਕਾਕਾ, ਕਾਪੀ ਤੇ। ਆ ਲੈ ਇੱਕ ਹੋਰ ਮੈਂ ਕਹਾ। ਸਕੈਚ ਕਾ। ਇਹ ਪਾਪਾ, ਪਾਪਾ ਲਿਖਣਾ, ਖਰਾਬ ਹੋ ਜਾਣਾ। ਸਕੈਚ ਲਿਆ ਕੇ। ਕੀ ਆ ਭਲਾ? ਸਕੈਚ ਆ, ਉਹਨੇ ਬਣਾਉਣਾ ਕੁਛ। ਉਹਨੇ ਖਰਾਬ ਕਰ ਦੇਣਾ ਵੀ।
ਮਾਰਕਰ। ਬਲੈਕ ਹੈ ਕਿ ਕਿਹੜਾ, ਰੈੱਡ?
ਆ ਰੱਖ ਲਓ, ਉਹਨੇ ਖਰਾਬ ਮਾਕੂ ਨੇ। ਰੈੱਡ ਆ ਕਰੇ।
ਹਾਂ।
ਮੰਜਾ
ਉੱਥੇ ਦਿਖਾਇਆ, ਸਕੈਨਾਂ ਸਕੂਨਾਂ ਸਾਰੇ ਉੱਥੇ ਕਰਾਈਆਂ।
ਮੰਜੇ ਜਾ ਕੇ ਪੁੱਜਣਾ ਨਹੀਂ ਤਾਂ ਵੀ ਤੂੰ। ਉਹ ਕਿੱਦਾਂ ਕਰਦੇ ਆ, ਡਿੱਗਣਾ ਤਾਂ?
ਹੈਂ? ਸਭ ਠੀਕ ਠਾਕ, ਵਧੀਆ।
ਗਾਇਸ, ਦੰਦ ਭਰਾਏਗਾ ਮੇਰੇ ਖਿਆਲ ਨਾਲ। ਉਹ ਡਿੱਗ ਗਿਆ ਹੀ ਕੁਛ।
ਹਾਂ, ਠੀਕ।
ਮਸ਼ੀਨ ਡਿੱਗ ਗਈ। ਓਕੇ। ਅਰੇ ਦੇਸੀ ਜੁਗਾੜ, ਪੌੜੀ ਹੈ ਨਹੀਂ ਨਾ, ਮੰਜੇ ਨਾਲ ਦੀ ਉੱਤੇ ਚੜਾਂਗੇ ਹੁਣ।
ਤੂੰ ਏਦਾਂ ਕਰ ਕਾਕਾ।
ਕੀ?
ਬਲਬ ਫੜਾ।
ਬਲਬ ਦੇ ਬੱਬੀ, ਵਿੱਚੋਂ ਕੱਢ ਦੇ। ਤੇ ਗਾਇਸ, ਕੋਠੇ ਚੱਲ ਲੱਗਾ। ਕਿੰਨਾ ਨਿੱਕਾ ਜਿਹਾ ਆ। ਲਾ ਦਿਓ ਬਲਬ। ਲੋ ਜੀ, ਲੱਗ ਗਿਆ ਸਾਡਾ ਬਲਬ। ਠੀਕ ਆ। ਮੰਜਾ ਰਹਿਣ ਅੰਦਰ ਹੀ। ਮੈਂ ਕਿਹਾ ਤੂੰ ਨਿਊਡਲ ਖਾ ਲਏ, ਮੈਨੂੰ ਨਹੀਂ ਦਿੱਤੇ। ਮੈਨੂੰ ਨਹੀਂ ਦਿੱਤੇ ਨਿਊਡਲ। ਉਹ ਕੀ ਕੱਢ ਕੇ ਰੱਖਤਾ ਵਿੱਚੋਂ? ਮਰਚਾਂ, ਹਰੀਆਂ ਮਰਚਾਂ, ਸ਼ਿਮਲਾ ਮਿਰਚ।
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਤੇ ਨਜ਼ਾਰਾ ਹੁੰਦਾ।
ਕੱਲੀ ਕੱਲੀ ਨੂਡਲ ਖਾ ਕੇ ਬਾਈ, ਪਾਪਾ ਤੇ ਨੂਡਲ ਰੱਖਿਆ ਨਹੀਂ ਬੜਾ।
ਮਾਕੂ, ਤੈਨੂੰ ਮੈਂ ਚੀਜ਼ੀ ਲੈ ਕੇ ਦੇਣੀ ਕਹਿੰਦੀ। ਤੂੰ ਨਹੀਂ ਦਿੱਤੇ ਨਿਊਡਲ ਮੈਨੂੰ। ਹੁਣ ਮਾਕੂ ਨੂੰ ਮੈਂ ਚੀਜ਼ੀ ਲੈ ਕੇ ਦੇਣੀ ਕਹਿੰਦੀ। ਕਿਉਂ, ਤੂੰ ਦਿੱਤੇ ਨਿਊਡਲ? ਤੂੰ ਨਿਊਡਲ ਦਿੱਤੇ?
ਆਪਣਾ ਜਿਓਮੈਟਰੀ ਬਾਕਸ ਦੇ ਮੈਨੂੰ।
ਤੂੰ ਦਿੱਤੇ ਨਿਊਡਲ?
ਆਪਣਾ ਜਿਓਮੈਟਰੀ ਬਾਕਸ।
ਹੋਰ ਗੱਗੂ ਆ ਗਈ ਉਹ।
ਕਾਕਾ, ਬਸ ਆ ਪਾਵਾਂ ਰੋਟੀ? ਠਹਿਰ ਕੇ।
ਖਾਣੀ ਆ।
ਹੈਂ?
ਤੂੰ ਨਹੀਂ ਗਿਆ ਜਨਮ ਦਿਨ?
ਉਹ ਮੇਰੀ ਗੱਲ ਸੁਣ, ਇਹਨੂੰ ਬੰਦ ਕਰ। ਤੁਲੀ, ਇਹਨੂੰ ਬਾਹਰ ਘੱਲਣਾ ਈ ਓ।
ਕਿੱਥੇ?
ਇਹਨੂੰ ਬਾਹਰ ਘੱਲਣਾ ਈ ਓ। ਇਹਦਾ ਪਾਸਪੋਰਟ ਵੀ ਆ ਗਿਆ ਈ ਓ। ਮਾਮਾ, 15 ਦਿਨਾਂ ਦੇ ਵੀਜ਼ਾ ਦੇ ਦਾਂਗੇ, ਹੋਰ ਦੱਸ।
ਆਹੋ, ਫੇਰ?
ਤਾਂ ਨਹੀਂ ਸੱਚੀ।
ਮਾਮਾ, ਪੈਸੇ ਨਹੀਂ ਚਾਹੀਦੇ?
ਪੈਸੇ ਚਾਹੀਦੇ, ਚੰਗਾ ਸਾਲਾ ਇੱਥੇ ਮੈਂ ਵਲੌਗ ਵੀ ਤੇਰਾ ਵਧੀਆ ਹੁੰਦਾ
ਰੱਬ ਦਾ ਲਿਖਣਾ ਤੇ ਰੱਬ ਦਾ।
ਸਹੀ ਆ।
ਤੇ ਰੱਬ
ਲੱਖ ਰੁਪਇਆ ਘੱਟੋ ਘੱਟ ਲੱਗਣਾ।
ਹੈਂ? ਨਹੀਂ, ਉਹ ਤੇ ਆ ਭਰਾ।
ਰੱਬ ਦਾ ਲਿਖਣਾ।
ਕਿੱਦਾਂ?
90,000 ਰੁਪਏ ਉਹਨੇ ਕਿਹਾ ਆ ਖਰਚਾ।
ਉਹ ਤੇ ਜ਼ਹਿਰ।
ਆ ਪੈਸੇ ਲੱਗਣੇ ਸਹੀ ਆ, ਥੋੜੇ ਜਾਣੇ ਬਾਹਰ।
ਤੇ ਗੱਲ ਭਰਾ ਹੈ।
90 ਵਾਲਾ ਜ਼ਹਿਰ ਗੱਲ ਪਹਿਲੇ 90 ਵਾਲਾ
ਗੱਲ ਜਿਹੜੀ ਵੀ ਪੈਸੇ ਨਾਲ ਹੀ ਹੈ।
ਪੈਸੇ ਨਾਲ ਇਹ ਕਹਿੰਦਾ ਖਾ ਪੀ ਕੇ ਕਹਿੰਦਾ ਵਧੀਆ ਤਰੀਕੇ ਨਾਲ ਕਹਿੰਦਾ ਗਗਨ ਕੋਈ 30,000 ਬਚ ਜਾਂਦਾ। ਤੇ ਕਹਿੰਦਾ ਜੇ ਤੂੰ ਪਲੱਸ ਓਵਰ ਟਾਈਮ 4-4 ਘੰਟੇ ਦਾ ਕਰ ਲੈਣਾ, ਤੇ ਕਹਿੰਦਾ
ਪੈਸੇ ਪੂਸੇ ਲੈ ਕੇ ਰਬੜ ਰੁਬੜ।
ਹੈਂ?
ਕੀ ਕੰਮ?
40,000 ਰੁਪਏ ਕਿਤੇ ਨਹੀਂ ਗਿਆ।
ਕੰਮ ਕੀ?
ਉਹ ਬੇਸਮੈਂਟ ਹੁੰਦੀ ਨੀ ਥੱਲੇ।
ਉਹ ਬਕਸੀਆਂ ਹੁੰਦੀ, ਕਿਵੇਂ ਨਿਕਲਦੀਆਂ ਉਹ?
ਉਹ ਤਾਂ ਉਹ ਨਿਕਲੀ ਦੀ ਹੁਣ ਤਾਂ ਇਹ ਤੇ ਕਹੇਗਾ ਨਾ ਤੈਨੂੰ ਮਾਮਾ।
ਕੀ ਬੇਸਮੈਂਟ ਚ ਕੀ?
ਉਹ ਜਿਹੜੀਆਂ ਯਾਰ ਏਅਰਪੋਰਟ ਦਾ ਸਮਾਨ ਨਹੀਂ ਆਂਦਾ।
ਲੋਡਡ ਦਾ।
ਆਹੋ।
ਉਹੀ ਸਮਾਨ ਸਮੂਨ ਲਗੇਜ, ਬੈਗ ਬੂਗ, ਬੈਗ ਬੂਗ ਜਿੱਦਾਂ।
ਨਹੀਂ, ਬੈਗ ਬੂਗ ਕੋਈ ਸਮਾਨ ਏਦਾਂ। 90,000 ਰੁਪਏ ਦਾ ਖਰਚਾ ਗਿਆ।
ਤੂੰ ਇਹਨੂੰ ਨਹੀਂ ਛੇੜ, ਤੂੰ ਉੱਤੇ ਮੜਾ ਕਰ, ਮੜਾ ਕਰ। ਤੂੰ ਮੜਾ ਕਰ ਮੇਰਾ ਪੁੱਤ। ਬਣਾਉਣਾ ਕਿੱਦਾਂ ਵਾ, ਇਹ ਸਮਝ ਨਹੀਂ ਆਈ।
ਕੀ ਬਣਾਉਣਾ?
ਕੁਛ ਨਹੀਂ।
ਅੱਛਾ, ਉਹ।